हां जी मैं मिस्टर आत्मा सिंह जो कि दशमा बैलेंस में बहुत ही दो-तीन महीने से काम कर रहे हूं ता बहुत जल्द में एक नमे ही रियाद के नाल ਤੁਮ ਹੋਰ ਮਿਲਣ ਜਾ ਰਹੇ ਆ ਜੋ ਕਿ ਕੁਜਾਂ ਸੁਣਦੇ ਸੁਰਜਨ ਸਿੰਘ ਤੋਂ ਲੌੜੀ ਤੋਂ ਸੀ ਉਹਨੇ ਬਈ ਹਰਾਂਸੀ ਨੂੰ ਮਿਲਾਇਆ ਜੋਿਤ ਦੇ ਵਾਈਫ ਦੀ ਅਰਤਨ ਬਲੌਂ ਸੀਗੀ ਉਹਨਾਂ ਦੀ ਵਾਈਫ ਨੇ ਕਰਨ ਬਲੌਂ ਸੀਗੀ ਨੂੰ ਭਾਰ ਪੈਂਦਾ ਸੀਗਾ ਤਾਂ ਟ੍ਰੋਪੋ ਮੈਂ ਇੱਕ ਕੇਸਰ ਇੱਕ ਵੈਲਟ ਦਿੱਤਾ ਸੀਗਾ ਤਾਂ ਅੱਜ ਉਹ ਜਵਾਨੀ ਸੁਣਦੇ ਆ ਉਹਨਾਂ ਨੂੰ ਘੇਰ ਗਿਆ ਤੋ ਮਾ ਜੀ ਮੈਂ ਪਹਿਲਾਂ ਤੋਂ ਹਮੇਸ਼ਾ ਬਹੁਤ ਲੱਚੁਕੇ ਆਂਗਾ ਜੋ ਮੇਰਾ ਭਾਈ ਖੜਾ ਹੈ ਅੱਛਾ ਦਾ ਪੁੱਤ ਵੀ ਹੈ ਇਹਨੇ ਮੈਨੂੰ ਕਹਿੰਦਾ ਵੀ ਇਧਰੋਂ ਕਾਇ ਲੈ ਤੂੰ ਇਹਨਾਂ ਨੂੰ ਰਿਜਲਟ ਆਸਤੋਂ ਹੀ ਲੈ ਮਿਲੇ ਸੀਗੇ ਮੈਨੂੰ ਜੋਰ ਲਾ ਕੇ ਇਹਨੇ ਜੋੜਿਆ ਕਹਿੰਦਾ ਰਿਆ ਕਰ ਕੇ ਆਇਆ ਕਰ ਮੈਂ ਤਾਂ ਠੀਕ ਹੈ ਪਰ ਇਹਦਾ ਮੈਂ 15 20 ਸਾਲ ਤੱਕ ਨੂੰ ਲੋੜ ਨਹੀਂ ਦਿੱਤਾ ਉਸ ਨੇ ਨਹੀਂ ਦਿੱਤਾ ਸੀਗੇ ਜਦੋਂ ਮੈਂ ਰਾਹ ਦਿੱਤਾ ਫਿਰ ਉਹ ਪੈਸੀ ਲੈ ਕੇ ਕਹਿੰਦਾ ਤੁਮਾ ਦੋ ਹੀ ਲੈ ਕੇ ਗਿਆ ਮੇਰੇ ਘਰ ਵਾਲੀ ਨੂੰ ਭਾਰਜ ਸਪੈਸੀ ਘਟੋਂ 20 ਸਾਲ ਹੋ ਗਏ ਠੀਕ ਹੈ ਪਾਣੀ ਦੀ ਸਕਾਇਸੀ ਉਹ ਪਾਣੀ ਦੀ ਖਤਮ ਹੋ ਗਈ ਆ ਭਾਰ ਦੀ ਖਤਮ ਹੋ ਗਈ ਠੀਕ ਹੈ ਜੀ ਤਾਂ ਇਹ ਚੀਜ਼ ਜਿਹੜਾ ਹਰਵੰਤ ਸਿੰਘ ਇਹਨਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇ ਤਾਂ ਅੱਗੇ ਕੀ ਕਹਾਂ ਨਾ ਉਹ ਨਹੀਂ ਵੀ ਡਾਕਟਰ ਅੱਗੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਮੇਰੇ ਨਿਗਾਹ 'ਚ ਇਹਨਾਂ ਨੇ ਦੱਸਿਆ ਸੀਗਾ ਮੈਨੂੰ ਕੋਸ ਕੋਸ ਫਰਕ ਪਾਈ ਚੁੱਕਿਆ ਇਹਨਾਂ ਨੇ ਕਹਿੰਦੇ ਸੀ ਸੇਮ ਇਨ ਐਟਕ ਮੈਂ ਕਹਿੰਦਾ ਮੇਰਾ ਸਾਰ ਨੂੰ ਪਾਈਏ ਫਰਕ ਮੈਨੂੰ ਫਰਕ ਪਾਈ ਚੁੱਕਦਾ ਹਾਂ ਠੀਕ ਹੈ ਜੀ ਧੰਨਵਾਦ